ਸਕਰੀਨ ਤੇ ਚੱਲ ਰਿਹਾ ਪਰਿਵਾਰ ਦਾ ਗੂਗਲ ਪੇ ਨੰਬਰ ਆ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ, ਸੌ ਪੰਜਾਹ ਜਿੰਨੀ ਵੀ ਹੋ ਸਕਦੀ ਹੈ।
ਕੋਈ ਨਹੀਂ ਹੁੰਦਾ, ਰੋ ਨਾ।
ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਤਾਂ ਜੋ ਦਾਨੀ ਸੱਜਣਾ ਦੇ ਕੋਲੇ ਇਹ ਵੀਡੀਓ ਪਹੁੰਚ ਸਕੇ।
ਸਾਡੀ ਬੇਨਤੀ ਹੈ ਕਿ ਮੈਂ ਘਰ ਦਾ ਕੰਮ ਕਰਕੇ ਘਰਾਂ ਦਾ ਗੁਜ਼ਾਰਾ ਕਰਦੀ ਆ। ਮੇਰੇ ਤਿੰਨ ਬੱਚੇ ਆ, ਮੇਰੇ ਕੋਠਾ ਪਾ ਦਿਓ, ਮੇਰੇ ਕੋਲ ਹਿੰਮਤ ਨਹੀਂ ਕਰ ਪਾਉਣ ਦੀ। ਤਿੰਨ ਬੱਚੇ ਆ ਮੇਰੇ ਛੋਟੇ ਛੋਟੇ, ਮੈਂ ਘਰਾਂ 'ਚ ਕੰਮ ਕਰਦੀ, ਇਹ ਆਪ ਬਿਮਾਰ ਸ਼ਮਾਰ ਰਹਿੰਦੇ ਆ। ਕਦੇ ਦਿਹਾੜੀ ਲੱਗਦੀ ਆ, ਕਦੇ ਨਹੀਂ ਲੱਗਦੀ। ਬਸ ਤੂੰ ਘਰ ਦੀ ਮੰਗ ਆ, ਸਾਨੂੰ ਹੋਰ ਕੁਛ ਨਹੀਂ। ਗੁਜ਼ਾਰਾ ਤਾਂ ਸਾਡਾ ਘਰੇ ਵਧੀਆ ਹੋ ਹੀ ਜਾਂਦਾ। ਸਾਡਾ ਸਮਾਨ ਵੀ ਸਾਰਾ ਟੁੱਟ ਗਿਆ, ਸਾਡੇ ਕੋਲ ਰਹਿਣ ਨੂੰ ਵੀ ਥਾਂ ਨਹੀਂ ਹੈਗੀ, ਇੱਕੋ ਹੀ ਕਮਰਾ ਸੀ ਸਾਡੇ ਕੋਲੇ।
ਝੱਲਿਆ ਬਰਸਾਤਾਂ ਦੀ ਵੀ ਰੁੱਤ ਹੁੰਦੀ ਏ, ਤੂੰ ਤੇ ਕੱਚੇ ਵੀ ਢਾਹ ਛੱਡੇ ਨੇ। ਅੱਜ ਅਸੀਂ ਆਏ ਆ ਪਿੰਡ ਘਵਾੜਿਆਂ ਵਾਲੀ ਦੇ ਵਿੱਚ, ਜੋ ਇੱਕ ਮਜ਼ਦੂਰ ਦਾ ਘਰ ਆ, ਮਿਹਨਤਕਸ਼ਾਂ ਦਾ ਘਰ ਆ। ਉਹਨਾਂ ਬਰਸਾਤਾਂ ਦੇ ਕਰਕੇ, ਜ਼ਿਆਦੀ ਬਰਸਾਤ ਹੋਣ ਕਰਕੇ ਉਹਨਾਂ ਦਾ ਜਿਹੜਾ ਮਕਾਨ ਆ ਸਾਰਾ ਢਹਿ ਢੇਰੀ ਹੋ ਗਿਆ। ਤਾਂ ਜਿਹੜਾ ਚਾਵਾਂ ਨਾਲ ਲਿਆਂਦਾ ਸਮਾਨ ਆ, ਪੇਟੀ ਆ, ਅਲਮਾਰੀ ਆ, ਵਾਸ਼ਿੰਗ ਮਸ਼ੀਨ ਆ, ਟਰੰਕ ਤੱਕ ਆ, ਜਿਹੜੇ ਛੋਟੇ ਛੋਟੇ ਭਾਂਡੇ ਸਾਰੇ ਟੁੱਟ ਕੇ ਢੇਰ ਹੋ ਗਏ ਆ, ਪੱਖੇ ਟੁੱਟ ਗਏ ਆ। ਤਾਂ ਜਾਨੀ ਮਾਲੀ ਨੁਕਸਾਨ ਤੋਂ ਜਿਹੜੀ ਬਚਤ ਰਹੀ ਆ। ਛੋਟਾ ਛੋਟੇ ਬੱਚੇ ਆ ਪਰਿਵਾਰ ਦੇ, ਇਹ ਪਰਿਵਾਰ ਦੇ ਤਿੰਨ ਬੱਚੇ ਆ। ਬੇਟਾ ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ? ਛੇਵੀਂ 'ਚ, ਠੀਕ ਹੈ। ਤੂੰ ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
ਮੈਂ ਦੂਜੀ। ਮੈਂ ਚੌਥੀ।
ਤੂੰ ਬੇਟਾ? ਠੀਕ ਹੈ। ਤੇ ਜਿਸ ਦਿਨ ਇਹ ਜਿਹੜਾ ਮਕਾਨ ਡਿੱਗਿਆ ਉਦੋਂ ਤੁਸੀਂ ਕਿੱਥੇ ਸੀ?
ਅਸੀਂ ਇੱਥੇ ਨਹਾਈ ਜਾਂਦੇ ਸੀਗੇ।
ਦਿਨੇ ਡਿੱਗਿਆ ਕਿ ਰਾਤ ਨੂੰ?
ਦਿਨੇ।
ਦਿਨੇ ਡਿੱਗਾ।
ਠੀਕ ਹੈ ਜੀ। ਤਾਂ ਜਿਹੜਾ ਵੀਰ ਆ ਗੁਰਪ੍ਰੀਤ ਸਿੰਘ, ਉਹ ਆਪ ਦਿਹਾੜੀ ਮਜ਼ਦੂਰੀ ਕਰਦਾ, ਤਾਂ ਜਿਹੜੀ ਭੈਣ ਆ ਉਹ ਵੀ ਘਰਾਂ ਦੇ ਵਿੱਚ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ। ਤਾਂ ਜ਼ਿਆਦੀ ਬਰਸਾਤ ਹੋਣ ਕਰਕੇ ਜਿਹੜੀ ਇਹ ਮਕਾਨ ਦੀ ਛੱਤ ਆ ਜਿਹੜੀ ਉਹ ਡਿੱਗ ਪਈ। ਤਾਂ ਇਹ ਸਮਾਨ ਵਾਲਾ ਕਮਰਾ ਸੀ, ਇੱਕ ਬੰਨੇ ਸਮਾਨ ਰੱਖਿਆ ਹੋਇਆ ਸੀਗਾ, ਸਾਰਾ ਟੁੱਟ ਭੱਜ ਗਿਆ। ਤਾਂ ਜਿਹੜੇ ਵਿਚਾਰੇ ਅੱਜ ਰਹਿਣ ਤੋਂ ਵੀ ਮੁਹਤਾਜ ਹੋ ਗਏ ਆ। ਆ ਛੋਟੇ ਛੋਟੇ ਬੱਚੇ ਆ ਉਹਨਾਂ ਦੇ। ਤਾਂ ਸਾਡਾ ਵੀਡੀਓ ਬਣਾਉਣ ਦਾ ਇੱਕ ਇਹ ਮਕਸਦ ਆ ਵੀ ਆਪਾਂ ਬਥੇਰੇ ਕੰਮਕਾਜ ਕਰਦੇ ਆ, ਬਥੇਰੇ ਦਾਨ ਪੁੰਨ ਕਰਦੇ ਆ, ਬਥੇਰੇ ਲੰਗਰ ਲਾਉਣੇ ਆ, ਪਰ ਜੇ ਕਿਸੇ ਲੋੜਵੰਦ ਦੀ ਮਦਦ ਲਈ ਵੀ ਆਪਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਅੱਜ ਸਾਨੂੰ ਲੋੜ ਆ ਆਪਣੇ ਉਹ ਲੋਕ ਮਿਹਨਤਕਸ਼ ਲੋਕਾਂ ਨੂੰ ਸਾਂਭਣ ਦੀ ਜਿਨ੍ਹਾਂ ਨੂੰ ਸਾਡੇ ਸਹਾਰੇ ਦੀ ਲੋੜ ਆ। ਤੁਹਾਡੇ ਥੋੜੇ ਜੇ ਉਦਮ ਦੇ ਨਾਲ ਜਿਹੜਾ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਫੇਰ ਦੁਬਾਰਾ ਵਧੀਆ ਬਣ ਜਾਵੇ, ਤਾਂ ਸਾਡੀ ਇੰਨੀ ਬੇਨਤੀ ਆ। ਤਾਂ ਮੈਂ ਤੁਹਾਡੀ ਉਹਨਾਂ ਦੇ ਆਂਢ ਗੁਆਂਢ ਵੀ ਗੱਲ ਕਰਵਾਉਣਾ, ਉਹਨਾਂ ਜਿਹੜੇ ਨਾਲ ਗੁਆਂਢੀ ਨੇ, ਵੀ ਉਹਨਾਂ ਦਾ ਕੀ ਕੰਮਕਾਰ ਆ, ਕਿੰਨੀ ਕੁ ਉਹਨਾਂ ਨੂੰ ਇਨਕਮ ਆ। ਤਾਂ
ਮਜ਼ਦੂਰੀ ਕਰਨ ਵਾਲੇ ਹੈਗੇ ਨੇ ਦੋਵੇਂ ਜੀ ਵਿਚਾਰੇ, ਦਿਹਾੜੀ ਦੱਪੇ ਵਾਲੇ ਹੀ ਆ। ਵੀ ਜਿੰਨਾ ਵੀ ਹੋ ਸਕੇ ਵਿਚਾਰੇ ਗਰੀਬਾਂ ਦਾ ਕਰੋ ਤੁਸੀਂ।
ਠੀਕ ਹੈ ਜੀ। ਇਹ ਤਿੰਨ ਬੱਚੇ ਤੇ ਦੋ ਆਪ ਜੀ?
ਹਾਂਜੀ ਹਾਂਜੀ ਹਾਂਜੀ। ਦੋ ਆਪ ਜੀ।
ਠੀਕ ਹੈ ਜੀ। ਕੀ ਕੀ ਕੰਮ ਕੀ ਕੰਮ ਕਰਦੇ ਆ ਜੀ?
ਹਾਂਜੀ। ਉਹ ਆਪ ਤੇ ਘਰਾਂ 'ਚ ਕੰਮ ਕਰਦੀ ਵਿਚਾਰੀ, ਪੋਚੇ ਪੂਚੇ ਲਾਉਂਦੀ, ਤੇ ਮੁੰਡਾ ਦਿਹਾੜੀ ਧੂੜੀ ਜਾਂਦਾ, ਕਿਤੇ ਦਿਹਾੜੀ ਲੱਗੀ ਕਿਤੇ ਨਾ ਲੱਗੀ, ਆਹੀ ਕੰਮ ਵਿਚਾਰਿਆਂ ਦਾ।
ਠੀਕ ਹੈ ਜੀ।
ਅੱਜ ਤੁਹਾਨੂੰ ਪਤਾ ਕਿ ਮਹਿੰਗਾਈ ਕਿੰਨੀ, ਰੋਟੀ ਪੂਰੀ ਮਸਾਂ ਹੁੰਦੀ।
ਠੀਕ ਹੈ। ਤਾਂ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਆ ਲੋਕਾਂ ਨੂੰ, ਜਿਹੜੇ ਲੋਕ ਬਥੇਰੇ ਲੋਕ ਮ, ਅਹ, ਮਦਦ ਕਰਦੇ ਆ, ਲੰਗਰ ਲਾਉਂਦੇ ਆ, ਕੋਈ ਕਿਵੇਂ ਕੁਛ ਕਰਦਾ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਆਪਾਂ ਤੇ ਇਹੀ ਕਹਿਣਾ ਚਾਹੁੰਦੇ ਵਿਚਾਰੇ ਦਾ ਕਮਰਾ ਹੀ ਪੈ ਜਾਵੇ ਵਧੀਆ, ਵੀ ਬਹਿਣ ਦੀ ਥਾਂ ਤੇ ਬਣੇ ਵਿਚਾਰਿਆਂ ਦੀ ਫਿਰ।
ਠੀਕ ਹੈ ਜੀ। ਚਲੋ ਸਾਡੀ ਵੀ ਬੇਨਤੀ ਇਹੀ ਆ ਵੀ ਤੁਸੀਂ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਅਹ, ਜਿਹੜਾ ਇਹ ਅਗਲਾ ਭਵਿੱਖ ਆ ਜਿਹੜਾ ਆਪਦਾ ਪੜ੍ਹ ਲਿਖ ਕੇ ਚੰਗਾ ਬਣਾ ਸਕਣ, ਇਹਨਾਂ ਨੂੰ ਇੰਨੀ ਕੁ ਜ਼ਰੂਰ ਮਦਦ ਕਰਿਓ, ਕਿਉਂਕਿ ਇਹ ਸਾਡਾ ਕੋਈ ਮੇਨ ਮਕਸਦ ਇਹੀ ਆ ਵੀ ਜਿਹੜਾ ਇਹ ਗਰੀਬ ਦਾ ਘਰ ਢੱਠਾ, ਉਹ ਤੁਹਾਡੇ ਜਰੀਏ ਇਹਨਾਂ ਦਾ ਘਰ ਬਣ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਸਪੈਸ਼ਲੀ ਅਸੀਂ ਇਸੇ ਕਰਕੇ ਵੀਡੀਓ ਬਣਾਉਣ ਆਏ ਆ ਵੀ ਇਹ ਜਿਹੜੀ ਇਹਨਾਂ ਦੀ ਹਾਲਤ ਆ ਤੁਹਾਡੇ ਤੱਕ ਲੈ ਕੇ ਆਈਏ।
ਹਾਂਜੀ
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ।
ਘਰ ਟੁੱਟ ਚੁੱਕਾ ਹੈ, ਸਾਨੂੰ ਨਵਾਂ ਘਰ ਪਵਾ ਦਿਓ।
ਹੱਥ ਜੋੜ ਕੇ ਮੈਂ।